ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹਾਂ ਤਪ ਸਥਾਨ ਨਿਰਮਲ ਕੁਟੀਆ ਜੋਹਲਾਂ। ਚਲੋ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸ਼੍ਰੀਮਾਨ ਇੱਕ ਸੌ ਅੱਠ ਮੁੱਖ ਪ੍ਰਬੰਧਕ ਬਾਬਾ ਜੀਤ ਸਿੰਘ ਵਿਦੇਸ਼ ਚੋਂ ਆਏ ਹਨ। ਆਓ ਉਹਨਾਂ ਦਾ ਜਿਹੜਾ ਸਮਾਗਮ ਚੱਲ ਰਿਹਾ, ਉਹਨਾਂ ਬਾਰੇ ਜਾਣਕਾਰੀ ਲਈਏ। ਪਹਿਲੇ ਹਦੇ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੇ ਸਮਾਗਮ ਹੋ ਰਿਹਾ ਆ, ਵਿਦੇਸ਼ਾਂ ਤੋਂ ਆਏ ਆ, ਸੰਗਤਾਂ ਕੀ ਸੰਦੇਸ਼ ਦੇਣਾ ਚਾਹੁੰਦੇ?
ਨਿਰੰਕਾਰ ਸੱਚੇ ਪਾਤਸ਼ਾਹ ਦੀ ਮਿਹਰ ਕਿਰਪਾ ਸਦਕਾ ਸ੍ਰੀਮਾਨ ਇੱਕ ਸੌ ਅੱਠ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਜੀ, ਬਾਬਾ ਗਿਆਨ ਸਿੰਘ ਜੀ, ਮਰੱਕੜ ਸਾਹਿਬ ਜੀ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸਤਿਗੁਰੂ ਨਾਨਕ ਦੇਵ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਖਸ਼ਿਸ਼ ਸਦਕਾ ਜੋ ਮਿਸ਼ਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਖਸ਼ਿਸ਼ ਕੀਤਾ ਅੰਮ੍ਰਿਤ ਸੰਚਾਰ, ਉਸ ਮਿਸ਼ਨ ਤੇ ਮਹਾਂਪੁਰਸ਼ਾਂ ਨੇ ਪਹਿਰਾ ਦਿੱਤਾ। ਸੰਤ ਬਾਬਾ ਬਸੰਤ ਸਿੰਘ ਜੀ, ਸੰਤ ਬਾਬਾ ਗਿਆਨ ਸਿੰਘ, ਸੰਤ ਬਾਬਾ ਹਰਭਜਨ ਸਿੰਘ ਮਰੱਕੜ ਜੀ, ਉਹਨਾਂ ਦੀ ਪ੍ਰੇਰਨਾ ਸਦਕਾ ਸੰਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਅੰਮ੍ਰਿਤਧਾਰੀ ਹੋ ਕੇ ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਗੁਰਸਿੱਖੀ ਨਾਲ ਜੋੜਦੇ ਰਹਿਤ ਰਹਿਤ ਮਰਿਆਦਾ ਕਿਰਪਾ ਕਰੇ ਕਰਕੇ। ਕੈਨੇਡਾ ਵਿੱਚ ਬਰੈਂਪਟਨ ਦੀਆਂ ਸੰਗਤਾਂ ਦੇ ਸਾਰੀ ਕੈਨੇਡਾ ਸੰਗਤ ਬਹੁਤ ਮਿਹਰ ਹੋਈ। ਜੋ ਸੰਗਤਾਂ ਦੀ ਲੰਮੇ ਸਮੇਂ ਤੋਂ ਮੰਗ ਸੀਗੀ ਕਿ ਸਾਡੇ ਇਸ ਸਾਡੇ ਵੀ ਇਸ ਦੇਸ਼ ਵਿੱਚ ਕੈਨੇਡਾ 'ਚ ਬਰੈਂਪਟਨ ਜਾਂ ਕਿਤੇ ਵੀ ਸ੍ਰੀਮਾਨ ਸੰਤ ਬਾਬਾ ਬਸੰਤ ਸਿੰਘ ਜੀ, ਬਾਬਾ ਗਿਆਨ ਸਿੰਘ ਉਹਨਾਂ ਦੀ ਯਾਦ ਦੇ ਵਿੱਚ ਅਸਥਾਨ ਅੰਮ੍ਰਿਤ ਪ੍ਰਚਾਰ ਧਾਰਮਿਕ ਦੀਵਾਨ ਸਜਾਇਆ ਜਾਵੇ। ਸੋ ਸੰਗਤਾਂ ਦੀ ਬੇਨਤੀ ਨਿਰੰਕਾਰ ਨੇ ਪ੍ਰਵਾਨ ਕੀਤੀ, ਸਾਨੂੰ ਖੁਸ਼ੀਆਂ ਬਖਸ਼ੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰੂ ਨਜ਼ਰ ਕਰੇ। ਦੇ ਮਹਾਂਵਾਕ ਅਨੁਸਾਰ ਅਠਾਈ ਤਰੀਕ ਨੂੰ ਅਸਥਾਨ ਦਾ ਉਦਘਾਟਨ ਕਰਨ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਚਰਨ ਜੀ ਦਾ ਪ੍ਰਕਾਸ਼ਮਾਨ ਕਰਵਾ ਕੇ, ਸ੍ਰੀ ਅਖੰਡ ਪਾਠ ਆਰੰਭ ਕਰਵਾ ਕੇ ਤੀਹ ਤਰੀਕ ਨੂੰ ਭੋਗ ਪਾਏ ਗਏ। ਅਠਾਈ, ਉਨੱਤੀ, ਤੀਹ ਨੂੰ ਤਿੰਨੇ ਦਿਨ ਸਮਾਗਮ ਵਿੱਚ ਗੁਰਮਤਿ ਸਮਾਗਮ ਵਿੱਚ ਦੀਵਾਨ ਸਜਦੇ ਰਹੇ। ਭੋਗ ਤੋਂ ਉਪਰੰਤ ਲੰਮਾ ਸਮਾਂ ਦੀਵਾਨ ਸਜਿਆ। ਐਤਵਾਰ ਨੂੰ ਉੱਧਰਲੀ ਤੀਹ ਤਰੀਕ ਨੂੰ ਕੈਨੇਡਾ ਦੇ ਹਿਸਾਬ ਨਾਲ, ਭਾਵੇਂ ਕਿ ਬਾਹਰ ਬਰਫ਼ ਬਹੁਤ ਪਈ ਹੋਈ ਸੀ, ਬਾਹਰਲੇ ਪਾਸੇ ਬਰਫ਼ ਫੁੱਟ ਫੁੱਟ ਬਰਫ਼ ਪਈ ਹੋਈ ਸੀਗੀ, ਅੰਦਰ ਟੈਂਟ ਵਿੱਚ ਦੀਵਾਨ ਸਜ ਰਿਹਾ ਸੀਗਾ, ਪਰ ਸੰਗਤਾਂ ਫਿਰ ਵੀ ਗਰਮੀ ਮਹਿਸੂਸ ਕਰਦੀਆਂ ਸੀਗੀਆਂ ਬਾਣੀ ਦੀ ਕਿਰਪਾ ਸਦਕਾ। ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤਿੰਨ ਸੌ ਪੰਜਾਹ ਸਾਲਾ ਧੰਨ ਬਾਬਾ ਭਾਈ ਮ ਭਾਈ ਮਤੀ ਦਾਸ ਜੀ, ਧੰਨ ਭਾਈ ਸਤੀ ਦਾਸ ਜੀ, ਧੰਨ ਭਾਈ ਦਿਆਲਾ ਜੀ ਦੀ ਯਾਦ ਵੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਮਨਾਈ ਗਈ। ਜਿੱਥੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਸੰਚਾਰ ਦੀ ਕਿਰਪਾ ਕੀਤੀ, ਮਹਾਂਪੁਰਸ਼ ਉਸ ਮਰਿਆਦਾ ਪਹਿਰਾ ਦਿੰਦੇ ਰਹੇ। ਧੰਨ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਪਾਤਸ਼ਾਹ ਮਿਹਰ ਕਿਰਪਾ ਸਦਕਾ ਭੋਗ ਵਾਲੇ ਦਿਨ ਅੰਮ੍ਰਿਤ ਸੰਚਾਰ ਵੀ ਹੋਇਆ, ਅੰਮ੍ਰਿਤ ਬੁਲਾਖੀਆਂ ਨੇ ਅੰਮ੍ਰਿਤ ਪਾਨ ਵੀ ਕੀਤਾ।
ਸੋ ਅਸੀਂ ਅਠਾਈ ਸਤਾਈ ਤਰੀਕ ਨੂੰ ਪਹੁੰਚੇ ਸੀਗੇ ਬਰੈਂਪਟਨ ਵਿੱਚ। ਉੱਥੇ ਤਿੰਨ ਤਰੀਕ ਦਾ ਦੇ ਦਰਸ਼ਨ ਕੀਤੇ। ਉੱਥੋਂ ਤਿੰਨ ਤੋਂ ਬਾਅਦ ਅਸੀਂ ਸਰੀ ਆਏ ਸੀਗੇ। ਤਿੰਨ ਸ਼ਾਮ ਨੂੰ ਅਸੀਂ ਸਰੀ ਪਹੁੰਚੇ ਸੀ, ਚਾਰ ਨੂੰ ਚਲੇ ਗਏ ਸੀਗੇ ਸਿਆਟਲ ਯੂ ਐਸ ਏ। ਉੱਥੇ ਦੋ ਦਿਨ ਸੰਗਤਾਂ ਦੇ ਦਰਸ਼ਨ ਕੀਤੇ। ਫਿਰ ਅਸੀਂ ਆ ਗਏ ਸਰੀ ਵਿੱਚ ਪੰਜ ਸ਼ਾਮ ਨੂੰ, ਅਤੇ ਪੰਜ ਸ਼ਾਮ ਤੋਂ ਲੈ ਕੇ ਪੰਜ, ਛੇ, ਸੱਤ ਤਰੀਕ ਦੇ ਸੰਗਤ ਦੇ ਦਰਸ਼ਨ ਕਰਕੇ ਅੱਜ ਹੀ ਸਵੇਰੇ ਅਸੀਂ ਅੰਮ੍ਰਿਤ ਵੇਲੇ ਨਿਰਮਲ ਕੁਟੀਆ ਜੌਹਲਾਂ ਧੰਨ ਬਾਬਾ ਬਸੰਤ ਸਿੰਘ ਜੀ ਦੇ ਤਪ ਸਥਾਨ ਪਹੁੰਚੇ ਹਾਂ, ਜਿੱਥੇ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਨੇ ਚਲਾਈ ਪਰੰਪਰਾ ਦੇ ਅਨੁਸਾਰ ਸ੍ਰੀ ਮਾਨ ਇੱਕ ਸੌ ਅੱਠ ਸੰਤ ਮਹਾਰਾਜ ਬਾਬਾ ਹਰਨਾਮ ਸਿੰਘ ਜੀ ਪਿੰਡ ਜਾਣ ਵਾਲੇ, ਉਹਨਾਂ ਦੀ ਸਾਲਾਨਾ ਗੁਰਮਤਿ ਸਮਾਗਮ ਬਰਸੀ ਅਠਾਰਾਂ, ਉੱਨੀ, ਵੀਹ ਦਸੰਬਰ, ਚਾਰ, ਪੰਜ, ਛੇ ਪੋਹ ਨੂੰ ਮਨਾਈ ਜਾ ਰਹੀ ਹੈ, ਜਿਹੜੇ ਸ੍ਰੀ ਅਖੰਡ ਪਾਠ ਸਾਹਿਬ ਲੜੀ ਚੱਲ ਰਹੀ ਹੈ। ਇਹ ਨਾਲ ਨਾਲ ਸ੍ਰੀ ਮਾਨ ਸੰਤ ਬਾਬਾ ਬਸੰਤ ਸਿੰਘ ਦੇ ਪਰਮ ਪਿਆਰੇ ਸੇਵਕ ਸ੍ਰੀ ਮਾਨ ਸੰਤ ਬਾਬਾ ਗਿਆਨ ਸਿੰਘ ਜੀ ਉਹਨਾਂ ਦੇ ਜਨਮ ਸਥਾਨ ਪਿੰਡ ਬਬੇਲੀ ਹੁਸ਼ਿਆਰਪੁਰ ਵਿਖੇ ਜ਼ਿਲ੍ਹੇ 'ਚ, ਉੱਥੇ ਵੀ ਗੁਰੂ ਦੀ ਕਿਰਪਾ ਸਦਕਾ ਨਵੇਂ ਹਾਲ ਬਣੇ, ਜਿਹਦੇ ਵਿੱਚ ਕੱਲ੍ਹ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਸੁਭਾਇਮਾਨ ਹੋਣਗੇ। ਉਪਰੰਤ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਭਾਈ ਮਤੀ ਦਾਸ ਜੀ, ਧੰਨ ਭਾਈ ਭਾਈ ਸਤੀ ਦਾਸ ਜੀ, ਧੰਨ ਭਾਈ ਦਿਆਲਾ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਪੰਜਾਂ ਪਿਆਰਿਆਂ ਅਗਵਾਈ ਵਿੱਚ ਨਗਰ ਕੀਰਤਨ ਦੀ ਆਰੰਭਤਾ ਹੋਣੀ ਆ। ਉਪਰੰਤ ਮਹਾਂਪੁਰਸ਼ਾਂ ਜਨਮ ਸਥਾਨ 'ਤੇ ਸੰਤ ਬਾਬਾ ਬਸੰਤ ਸਿੰਘ ਜੀ, ਬਾਬਾ ਗਿਆਨ ਸਿੰਘ ਜੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਪੰਜ ਸ੍ਰੀ ਅਖੰਡ ਪਾਠ ਆਰੰਭ ਹੋਣੇ ਆ, ਜਿਹਨਾਂ ਦੇ ਬਾਰਾਂ ਤਰੀਕ ਨੂੰ ਭੋਗ ਪੈਣੇ ਆ, ਬਾਰਾਂ ਤਰੀਕ ਨੂੰ ਦੀਵਾਨ ਸਜਣੇ ਆ। ਉਪਰੰਤ ਤੇਰਾਂ ਨੂੰ ਨਿਰਮਲ ਕੁਟੀਆ ਜੌਹਲਾਂ ਸੰਗਰਾਂਦ ਦੇ ਪਾਠ ਆਰੰਭ ਹੋਣੇ ਆ, ਤੇਰਾਂ, ਚੌਦਾਂ, ਪੰਦਰਾਂ ਭੋਗ ਪੈਣੇ ਆ। ਪੰਦਰਾਂ ਤਰੀਕ ਨੂੰ ਪਹਿਲਾਂ ਧੰਨ ਬਾਬਾ ਗੋਪਾਲ ਸਿੰਘ ਦੇ ਸਥਾਨ ਦੇ ਉੱਤੇ ਸੰਗਰਾਂਦ ਮਨਾਈ ਜਾਂਦੀ ਆ। ਉਪਰੰਤ ਸ੍ਰੀ ਮਾਨ ਸੰਤ ਬਾਬਾ ਬਸੰਤ ਸਿੰਘ ਤਪ ਸਥਾਨ ਨਿਰਮਲ ਕੁਟੀਆ ਜੌਹਲਾਂ ਵਿਖੇ ਸੰਗਰਾਂਦ ਮਨਾਈ ਜਾਂਦੀ ਹੈ। ਉਪਰੰਤ ਅਠਾਰਾਂ, ਉੱਨੀ, ਵੀਹ, ਚਾਰ, ਪੰਜ, ਛੇ ਪੋਹ ਨੂੰ ਧੰਨ ਧੰਨ ਸੰਤ ਬਾਬਾ ਹਰਨਾਮ ਸਿੰਘ ਜੀ ਪਿੰਡ ਜਾਣ ਵਾਲੇ ਸੰਪਰਦਾ ਸ੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦੀ ਸੰਪਰਦਾ ਵਿੱਚੋਂ ਉਹਨਾਂ ਦੀ ਯਾਦ ਵਿੱਚ ਬਰਸੀ ਦਾ ਸਮਾਗਮ ਆਰੰਭ ਹੋ ਰਿਹਾ। ਦਰਸ਼ਨ ਕਰੀਏ, ਬਾਣੀ ਸੁਣ ਕੇ ਸੇਵਾ ਸੁਖ ਕਰਕੇ ਜੀਵਨ ਦਾ ਲਾਭ ਪ੍ਰਾਪਤ ਕਰੀਏ, ਅੰਮ੍ਰਿਤ ਛਕੀਏ, ਰਹਿਤ ਮਰਿਆਦਾ ਪਰਪੱਕ ਹੋਈਏ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਫਤਿਹ ਜੀ ਬਾਬਾ ਜੀ।
ਤਪ ਸਥਾਨ ਨਿਰਮਲ ਕੁਟੀਆ ਜੋਹਲਾਂ ਵਿਖੇ ਮਹਾਂਪੁਰਖ ਵਿਦੇਸ਼ਾਂ 'ਚੋਂ ਆ ਕੇ ਜੋ ਸਮਾਗਮ ਸਾਲਾਨਾ ਬਰਸੀ ਗੁਰਮਤਿ ਸਮਾਗਮ ਸਤਾਨਵੇਂ ਗਿਆਨੀ ਸਾਹਿਬ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਗਿਆਨ ਵਾਲਿਆਂ ਦੀ ਸਾਲਾਨਾ ਬਰਸੀ ਗੁਰਮਤਿ ਸਮਾਗਮ ਅਠਾਰਾਂ, ਉੱਨੀ, ਵੀਹ ਦਸੰਬਰ, ਪੱਚੀ, ਚਾਰ, ਪੰਜ, ਛੇ ਪੋਹ ਸੰਮਤ ਵੀਹ ਸੌ ਬਿਆਸੀ ਵੀਰਵਾਰ, ਸ਼ੁੱਕਰਵਾਰ ਅਤੇ ਸ਼ਨੀਚਰਵਾਰ ਨੂੰ ਸ਼੍ਰੀਮਾਨ ਸੰਤ ਬਾਬਾ ਬਸੰਤ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਗਿਆਨ ਸਿੰਘ ਜੀ, ਸ਼੍ਰੀਮਾਨ ਬਾਬਾ ਹਰਭਜਨ ਸਿੰਘ ਜੀ ਵਿਰਕ ਜੀ ਤਪ ਸਥਾਨ ਨਿਰਮਲ ਕੁਟੀਆ ਜੋਹਲਾਂ ਵਿਖੇ ਮਨਾਈ ਜਾ ਰਹੀ ਹਨ। ਇਸ ਸੰਬੰਧੀ ਮਹਾਂਪੁਰਖਾਂ ਨੇ ਵਿਦੇਸ਼ਾਂ 'ਚੋਂ ਆਣ ਕੇ ਸਮੂਹ ਸੰਗਤਾਂ ਨੂੰ ਇਸ ਸਮਾਗਮਾਂ ਵਿੱਚ ਪਹੁੰਚਣ ਵਾਸਤੇ ਹਾਰਦਿਕ ਸੱਦਾ ਦਿੱਤਾ ਗਿਆ ਹੈ। ਮਹਾਂਪੁਰਖਾਂ ਨੇ ਜੋ ਵਿਦੇਸ਼ੀ ਦੌਰੇ ਵਿੱਚ ਆਪਣਾ ਸਦਾ ਦੱਸਿਆ ਹੈ, ਆਪਣੇ ਅਨਮੋਲ ਬਚਨਾਂ ਰਾਹੀਂ ਸੰਗਤਾਂ ਨੂੰ ਜਾਣਕਾਰੀ ਦਿੱਤੀ ਗਈ ਆ। ਉਹਨਾਂ ਨੇ ਜਿਹੜੇ ਇਹ ਸਮਾਗਮ ਤੁਸੀਂ ਬੋਰਡ ਤੇ ਦੇਖ ਰਹੇ ਆ, ਧੰਨ ਧੰਨ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਜੋੜ ਮੇਲੇ ਉਤਸਵ ਸਮਾਗਮ ਅਠਾਰਾਂ, ਉੱਨੀ ਦਸੰਬਰ ਰਾਤ ਦੇ ਦੀਵਾਨ, ਵੀਹ ਤਰੀਕ ਰਾਤ ਦੇ ਦੀਵਾਨ ਇਸ ਸਥਾਨਾਂ 'ਤੇ ਪਵਿੱਤਰ ਸਥਾਨਾਂ ਕਰਵਾਏ ਜਾ ਰਹੇ ਹਨ। ਦੇਵ ਦੇ ਸਮੂਹ ਸੰਗਤਾਂ ਨੂੰ ਇੱਥੇ ਪਹੁੰਚਣ ਦਾ ਇੱਕ ਸੱਦਾ ਦਿੱਤਾ ਹੈ। ਸੰਗਤਾਂ ਸਮੂਹ ਸੰਗਤਾਂ ਧੰਨਵਾਦ ਕੀਤਾ ਹੈ ਮਹਾਂਪੁਰਖਾਂ ਨੇ ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਜੀ। ਵੱਖ ਵੱਖ ਚੈਨਲ ਵੱਲੋਂ ਇਹ ਸਮਾਗਮ ਦਿਖਾਏ ਜਾਣਗੇ। ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਆਓ ਅੰਦਰ ਸਥਾਨਾਂ ਦੇ ਦਰਸ਼ਨ ਕਰਾਈਏ ਜਿੱਥੇ ਤਪ ਸਥਾਨ ਨਿਰਮਲ ਕੁਟੀਆ ਜੋਹਲਾਂ ਵਿਖੇ ਇਹ ਸਮਾਗਮ ਕਰਾਏ ਜਾਣੇ ਹਨ। ਇਹ ਤਪ ਸਥਾਨ ਨਿਰਮਲ ਕੁਟੀਆ ਜੋਹਲਾਂ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਰੋਡ ਤੇ ਸਥਿਤ ਹੈ। ਇੱਕ ਕਿਲੋਮੀਟਰ ਤੇ ਬਟਾਲਾ ਜੋਹਲਾਂ ਜਾਂਦੇ ਸਥਾਨ 'ਤੇ ਸਥਿਤ ਸਥਾਨ ਹੈ। ਹਫ਼ਤਾ ਵਾਰ ਦੀਵਾਨ ਸਜਾਏ ਜਾਂਦੇ ਹਨ। ਗੁਰਬਾਣੀ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ। ਆਓ ਅੰਦਰ ਤੁਹਾਨੂੰ ਦਰਸ਼ਨ ਕਰਾਈਏ ਅਸਥਾਨਾਂ ਦੇ। ਮੇਨ ਗੇਟ ਸਿੱਖ ਕੌਮ ਨੂੰ ਯਾਦਾਂ ਵਾਸਤੇ ਮੇਨ ਗੇਟ ਤੇ। ਅੰਦਰ ਦਰਸ਼ਨ ਕਰਾਈਏ।
ਤੇ ਦਰਸ਼ਨ ਕਰ ਰਹੇ ਤਪ ਸਥਾਨ ਬ੍ਰਹਮ ਗਿਆਨੀ ਸ਼੍ਰੀਮਾਨ ਇਸ ਵਕਤ ਬਾਬਾ ਸੰਤ ਸਿੰਘ ਮਹਾਰਾਜ ਜੀ, ਬ੍ਰਹਮ ਗਿਆਨੀ ਸ਼੍ਰੀਮਾਨ ਇੱਕ ਸੌ ਅੱਠ ਬਾਬਾ ਗਿਆਨ ਸਿੰਘ ਜੀ, ਸ਼੍ਰੀਮਾਨ ਆਪਣੇ ਜੀ ਬਰਕਤ ਜੀ, ਜੋ ਤਪ ਸਥਾਨ ਨਿਰਮਲ ਜੋਹਲਾਂ ਵਿਖੇ ਇਹ ਸਥਾਨ ਹੈ ਜੀ। ਦਰਸ਼ਨ ਕਰ ਰਹੇ ਤੁਸੀਂ। ਇਹ ਸਥਾਨਾਂ ਦੇ ਸਮਾਗਮ ਜੋ ਚੱਲਣੇ ਹਨ, ਮਹਾਂਪੁਰਖਾਂ ਨੇ ਸਮੂਹ ਸੰਗਤਾਂ ਨੂੰ ਇਸ ਸੰਬੰਧੀ ਜਾਣੂ ਕਰਾਇਆ ਹੈ। ਹਾਜ਼ਰੀ ਪਾਉਣ ਵਾਸਤੇ ਬੇਨਤੀ ਕੀਤੀ ਗਈ ਹੈ।
ਨਾਨਕ ਕੀ ਤੁ ਟੇਕ ਪ੍ਰਭ ਤੇਰਾ ਆਧਾਰ, ਕਰਨ ਕਾਰਨ ਸਮਰੱਥ ਪ੍ਰਭ ਹਰ ਅਗੰਮ ਅਪਾਰ। ਬਿਲਾਵਲ ਮਹੱਲਾ ਪੰਜਵਾਂ। ਸੋਈ ਮਨੀਨ ਦੀਨ ਹੀਨ ਜਿਸ ਪ੍ਰਭ ਬਿਸਰਾਨਾ, ਕਰਨੈ ਹਾਰ ਨ ਬੁਝਈ ਆਪ ਗਨੈ ਬਿਗਾਨਾ। ਦੂਖ ਤਦੇ ਤਤ ਵਿਸਰੈ ਸੁਖ ਪ੍ਰਭ ਚਿਤ ਆਏ, ਸੰਤਨ ਕੈ ਆਨੰਦ ਇਹੋ।
ਵਾਹਿਗੁਰੂ ਖਾਲਸਾ ਫਤਿਹ। ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।